ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਮੈਂ ਇਸ ਵੀਡੀਓ ਰਾਹੀਂ ਇੱਕ ਓਪਰਚੁਨਿਟੀ, ਜਿਹੜੇ ਸਿੱਖ ਰਿਲੀਜਨ ਨੂੰ ਬਿਲੋਂਗ ਕਰਦੇ ਨੇ ਬੱਚੇ, ਸਪੈਸ਼ਲੀ ਜੰਮੂ ਤੇ ਕਸ਼ਮੀਰ ਤੋਂ ਜਿਹੜੇ ਬੱਚੇ ਨੇ, ਜਿਹੜੇ ਸਿੱਖ ਧਰਮ ਨੂੰ ਬਿਲੋਂਗ ਕਰਦੇ ਨੇ, ਕੇਸਾਧਾਰੀ ਬੱਚੇ ਨੇ, ਉਹਨਾਂ ਦੇ ਲਈ ਇੱਕ ਬਹੁਤ ਚੰਗੀ ਓਪਰਚੁਨਿਟੀ ਆ। ਬਹੁਤ ਹੀ ਰਿਪਿਊਟਡ ਕਾਲਜ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਲੁਧਿਆਣਾ ਵਿੱਚ ਐਡਮਿਸ਼ਨ ਲੈਣ ਲਈ ਉਹਨਾਂ ਲਈ ਬਹੁਤ ਹੀ ਸੁਨਹਿਰੀ ਮੌਕਾ ਹੈ। ਸੋ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਜਗਪਾਲ ਸਿੰਘ, ਜਿਹੜੇ ਕਿ ਟ੍ਰੈਜ਼ਰਰ DGPC Jammu, and Sardar Somnath Singh, president, Gurdwara Shri Guru Singh Sabha, Guru Nanak Nagar Jammu. ਸੋ ਇਹਨਾਂ ਦਾ ਵਿਸ਼ੇਸ਼ ਸਹਿਯੋਗ ਦੇ ਨਾਲ ਤੁਹਾਡੇ ਤੱਕ ਅਸੀਂ ਅਪਰੋਚ ਕਰ ਰਹੇ ਹਾਂ। ਸੋ ਜਿਹੜੇ ਵੀ ਬੱਚਿਆਂ ਨੇ ਸਿੱਖ ਰਿਲੀਜੀਅਸ ਐਗਜ਼ਾਮ ਦੇਣਾ ਹੋਵੇ, ਉਹ ਬੱਚੇ 10 ਅਤੇ 11 ਤਰੀਕ ਨੂੰ, 10 ਮਈ ਦਿਨ ਸ਼ਨੀਵਾਰ ਸੈਟਰਡੇ ਅਤੇ 11 ਮਈ ਦਿਨ ਸੰਡੇ, ਟਾਈਮਿੰਗ ਹੈਗੀ ਆ 10 ਤੋਂ ਲੈ ਕੇ 2 ਵਜੇ ਤੱਕ ਸਾਡੇ ਜਿਹੜੇ ਰਿਪਰੈਜ਼ੈਂਟੇਟਿਵਸ ਨੇ ਉੱਥੇ ਹੋਣਗੇ। ਸੋ ਤੁਸੀਂ ਉਸ ਟਾਈਮਿੰਗ ਦੇ ਵਿੱਚ ਆ ਕੇ ਜਿਹੜਾ ਆਪਣਾ ਟੈਸਟ ਦੇ ਸਕਦੇ ਹੋ। ਟੈਸਟ ਦੇ ਵਿੱਚ ਕੁਇਜ਼ ਹੋਵੇਗਾ, ਜਿਹਦੇ ਵਿੱਚ 25 ਕੁਐਸਚਨਸ ਹੋਣਗੇ, ਜਿਹੜੇ ਕਿ ਸਿੱਖ ਰਿਲੀਜਨ ਦੇ ਨਾਲ ਰਿਲੇਟਡ ਹੋਣਗੇ। ਜਿਹੜੇ ਬੱਚੇ ਇਸ ਟੈਸਟ ਨੂੰ ਕੁਆਲੀਫਾਈ ਕਰਨਗੇ, ਉਹਨਾਂ ਦੇ ਲਈ 50% ਜਿਹੜੀ ਰਿਜ਼ਰਵੇਸ਼ਨ ਆ ਐਡਮਿਸ਼ਨ ਦੇ ਵਿੱਚ, ਉਹ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਲੁਧਿਆਣਾ ਦੇ ਵਿੱਚ ਮਿਲੂਗੀ, ਕਿਉਂਕਿ ਆਲਰੇਡੀ ਬਹੁਤ ਸਾਰੇ ਬੱਚੇ J&K ਤੋਂ ਜਿਹੜੇ ਪੜ੍ਹ ਰਹੇ ਨੇ, ਸੋ ਉਹ ਆਪਣਾ ਕਰੀਅਰ ਬਣਾ ਰਹੇ ਨੇ। ਸੋ ਖਾਸ ਕਰਕੇ ਸਿੱਖ ਬੱਚਿਆਂ ਦੇ ਲਈ ਇਹ ਓਪਰਚੁਨਿਟੀ ਆ। ਜਿਹੜੇ ਬੱਚਿਆਂ ਨੇ ਪਲੱਸ 2 ਨਾਨ ਮੈਡੀਕਲ ਦੇ ਨਾਲ ਕੀਤੀ ਆ, ਸਾਇੰਸ ਦੇ ਨਾਲ ਕੀਤੀ ਆ, ਉਹ ਬੱਚੇ 10 ਅਤੇ 11 ਮਈ ਦਿਨ ਸੈਟਰਡੇ ਐਂਡ ਸੰਡੇ ਨੂੰ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ, ਗੁਰੂ ਨਾਨਕ ਨਗਰ ਜੰਮੂ ਵਿਖੇ ਪਹੁੰਚਣ। ਸੋ ਕੰਟੈਕਟ ਨੰਬਰ ਤੁਸੀਂ ਨੋਟ ਕਰ ਸਕਦੇ ਹੋ, 7889446708। ਸੋ ਸੈਕੰਡ ਨੰਬਰ ਹੈਗਾ 7889920671। ਸੋ ਕਮੈਂਟ ਬਾਕਸ ਦੇ ਵਿੱਚ ਵੀ ਅਸੀਂ ਨੰਬਰ ਸ਼ੇਅਰ ਕਰ ਦੇਵਾਂਗੇ। ਇੱਕ ਗੂਗਲ ਫਾਰਮ ਸ਼ੇਅਰ ਕਰਾਂਗੇ, ਜਿਹਦੇ 'ਚ ਤੁਸੀਂ ਫਾਰਮ ਭਰ ਕੰਸੈਂਟ ਦੇਣਾ ਵੀ ਅਸੀਂ ਇਸ ਦਿਨ ਆ ਰਹੇ ਹਾਂ। ਟਾਈਮਿੰਗ 10 ਤੋਂ ਲੈ ਕੇ 2 ਵਜੇ ਤੱਕ ਦੁਪਹਿਰ ਤੱਕ ਹੋਵੇਗੀ। ਸੋ ਉਹਦੇ ਵਿੱਚ ਤੁਸੀਂ ਜੇ ਟੈਸਟ ਕੁਆਲੀਫਾਈ ਕਰਦੇ ਹੋ, ਤੁਹਾਡਾ ਸੇਮ ਟਾਈਮ ਸੇਮ ਪਲੇਸ ਦੇ ਉੱਤੇ ਟੈਸਟ ਕੰਡਕਟ ਕੀਤਾ ਜਾਵੇਗਾ। ਸਾਡੇ ਰਿਪਰੈਜ਼ੈਂਟੇਟਿਵਸ ਟੈਸਟ ਲੈਣਗੇ, ਨਾਲ ਦੀ ਨਾਲ ਹੀ ਤੁਹਾਨੂੰ ਉਹਦਾ ਰਿਜ਼ਲਟ ਦੇ ਦਿੱਤਾ ਜਾਵੇਗਾ। ਸੋ ਕਿਹੜੇ ਕਿਹੜੇ ਡਾਕੂਮੈਂਟਸ ਤੁਸੀਂ ਲੈ ਕੇ ਆਉਣੇ ਨੇ? ਪਾਸਪੋਰਟ ਸਾਈਜ਼ ਦੋ ਫੋਟੋਗ੍ਰਾਫਸ, ਇੱਕ ਆਧਾਰ ਕਾਰਡ ਦੀ ਕਾਪੀ, 10th ਦੇ ਸਰਟੀਫਿਕੇਟ ਦੀ ਕਾਪੀ, ਇੱਕ ਤੁਹਾਡਾ ਪਲੱਸ 2 ਦਾ ਰਿਜ਼ਲਟ ਆ ਗਿਆ ਤਾਂ ਉਹਦੀ ਰਿਜ਼ਲਟ ਦੀ ਕਾਪੀ, ਅਦਰਵਾਈਜ਼ ਐਡਮਿਟ ਕਾਰਡ ਦੀ ਕਾਪੀ ਤੁਸੀਂ ਲੈ ਕੇ ਪਹੁੰਚਣਾ। ਸੋ ਇੱਕ ਵਾਰ ਫਿਰ ਨੋਟ ਕਰੋ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਗੁਰੂ ਨਾਨਕ ਨਗਰ ਜੰਮੂ ਸੋ ਵਿਖੇ ਇਹ 10 ਮਈ ਅਤੇ 11 ਮਈ ਦਿਨ ਸੈਟਰਡੇ ਐਂਡ ਸੰਡੇ ਨੂੰ, ਟਾਈਮਿੰਗ ਇਹਦੀ ਹੈਗੀ ਆ 10 ਟੂ 2 PM, ਦੋਨੇ ਦਿਨ ਇਹ ਕੰਡਕਟ ਹੋਵੇਗਾ ਟੈਸਟ। ਤੁਸੀਂ ਡਾਕੂਮੈਂਟਸ ਲੈ ਕੇ ਇਹਨਾਂ ਨੰਬਰਾਂ ਤੇ ਕੰਟੈਕਟ ਕਰਕੇ ਸੋ ਉਹਨਾਂ ਤੋਂ ਟੈਸਟ ਕੰਡਕਟ ਕਰਵਾ ਸਕਦੇ ਹੋ, ਜਿਹਦੇ ਨਾਲ ਤੁਹਾਨੂੰ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ, ਜਿਹੜਾ 1956 ਤੋਂ ਸੋ ਸਿੱਖ ਬੱਚਿਆਂ ਦੇ ਲਈ ਐਜੂਕੇਸ਼ਨ ਦੇ ਰਿਹਾ ਵਾ, ਸੋ ਇੱਕ ਰਿਪਿਊਟਡ ਅਦਾਰਾ ਹੈ। ਸੋ ਜਿੱਥੋਂ ਦੇ ਇੰਜੀਨੀਅਰਸ ਬਹੁਤ ਜਿਹੜੀਆਂ ਟੌਪ ਕਲਾਸ ਜਿਹੜੀਆਂ ਇੰਡਸਟਰੀਜ਼ ਨੇ, ਉੱਥੇ ਆਪਣੀ ਸੇਵਾ ਨਿਭਾ ਰਹੇ ਨੇ, ਸਰਵਿਸਿਜ਼ ਦੇ ਰਹੇ ਨੇ ਆਲ ਓਵਰ ਦਾ ਵਰਲਡ। ਸੋ ਤੁਹਾਡੇ ਲਈ ਇੱਕ ਬਹੁਤ ਸੋਹਣੀ ਓਪਰਚੁਨਿਟੀ ਹੈ, ਖਾਸ ਕਰਕੇ ਸਿੱਖ ਬੱਚਿਆਂ ਦੇ ਲਈ। ਕੈਂਪਸ ਦੇ ਅੰਦਰ ਗੁਰਦੁਆਰਾ ਸਾਹਿਬ ਤੇ ਨਾਲ ਦੀ ਨਾਲ ਸਪੋਰਟਸ ਕੰਪਲੈਕਸ ਤੇ ਹੋਰ ਵੀ ਸਾਰੀਆਂ ਸਹੂਲਤਾਂ ਨੇ, ਕਿਉਂਕਿ ਇੱਕ ਗੁਰਸਿੱਖੀ ਵਾਲਾ ਐਟਮੋਸਫੀਅਰ, ਚੰਗੇ ਅਕੈਡਮਿਕ ਮਾਹੌਲ ਦੇ ਨਾਲ ਤੁਹਾਨੂੰ ਗੁਰਸਿੱਖੀ ਵਾਲਾ ਐਟਮੋਸਫੀਅਰ ਇੱਥੇ ਮਿਲੇਗਾ। ਸੋ ਸਾਰਿਆਂ ਨੇ ਇਹ ਬੇਨਤੀ ਪ੍ਰਵਾਨ ਕਰਨੀ ਤੇ ਤੁਸੀਂ ਗੁਰੂ ਨਾਨਕ ਸਿੰਘ ਸਭਾ, ਸ਼੍ਰੀ ਗੁਰੂ ਸਿੰਘ ਸਭਾ ਗੁਰੂ ਨਾਨਕ ਨਗਰ ਜੰਮੂ ਵਿਖੇ ਆ ਕੇ ਇਹ ਟੈਸਟ ਦੇ ਸਕਦੇ ਹੋ। ਬਾਕੀ ਗੂਗਲ ਫਾਰਮ ਦਾ ਲਿੰਕ ਅਤੇ ਕੰਟੈਕਟ ਨੰਬਰ ਅਸੀਂ ਕਮੈਂਟ ਦੇ ਵਿੱਚ ਮੈਂਸ਼ਨ ਕਰਾਂਗੇ, ਤੁਸੀਂ ਉਹਨਾਂ ਦੇ ਉੱਤੇ ਕੰਟੈਕਟ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।